ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇੱਕ ਸੱਜਣ ਦਾ ਮੈਸੇਜ ਆਇਆ ਸੀ ਕਿ ਗੁਰਦੁਆਰਾ ਸਾਹਿਬ ਲੂਣ ਤੇ ਜਿਹੜਾ ਬੌਕਰ ਝਾੜੂ ਚੜਾਇਆ ਜਾਂਦਾ ਹੈ, ਇਸ ਦਾ ਕੀ ਮਤਲਬ ਹੈ? ਕੋਈ ਇਤਿਹਾਸ ਹੈ ਜਾਂ ਵੈਸੇ ਚੜਾਇਆ ਜਾਂਦਾ ਜਾਂ ਵੇਖੋ ਵੇਖ ਲੋਕ ਗੁਰਦੁਆਰਾ ਸਾਹਿਬ ਚੜਾ ਰਹੇ ਨੇ? ਇਹ ਸੰਗਤ ਜੀ, ਇਕੱਲਾ ਗੁਰਦੁਆਰਾ ਸਾਹਿਬ ਝਾੜੂ ਜਾਂ ਲੂਣ ਨਹੀਂ ਚੜਾਇਆ ਜਾਂਦਾ। ਕਈ ਥਾਵਾਂ ਜਿਹੜੀਆਂ ਆਮ ਜਗ੍ਹਾ ਬਣੀਆਂ ਹੁੰਦੀਆਂ, ਮੜੀ ਮਸਾਣਾ, ਉੱਥੇ ਵੀ ਲੋਕ ਸੁੱਖਣਾ ਸੁੱਖ ਕੇ ਤੇ ਝਾੜੂ ਤੇ ਇਹ ਜਿਹੜਾ ਲੂਣ ਹੈ ਚੜਾਉਂਦੇ ਨੇ। ਸੋ ਇੱਕ ਸੰਗਤ ਜੀ ਵਾਰਤਾ ਇਹ ਆਉਂਦੀ ਹੈ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਸਮੇਂ ਦੀ। ਉਸ ਸਮੇਂ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਅਜੇ ਗੁਰੂ ਨਹੀਂ ਸੀ ਬਣੇ ਤੇ ਉਹਨਾਂ ਦਾ ਜਿਹੜਾ ਪਹਿਲਾ ਨਾਂ ਸੀ ਭਾਈ ਲਹਿਣਾ ਜੀ ਸਨ। ਭਾਈ ਲਹਿਣਾ ਜੀ ਜਦੋਂ ਪਹਿਲੀ ਵਾਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੂੰ ਮਿਲਣ ਵਾਸਤੇ ਚੱਲੇ ਸਨ ਤੇ ਮਾਤਾ ਖੀਵੀ ਜੀ ਜਿਹੜੇ ਉਹਨਾਂ ਦੇ ਮਹਿਲ ਸਨ, ਮਾਤਾ ਖੀਵੀ ਜੀ ਨੇ ਵੇਖਿਆ ਕਿ ਭਾਈ ਲਹਿਣਾ ਜੀ ਜਿਹੜੇ ਉਹਨਾਂ ਦੇ ਪਤੀ ਨੇ ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਕਰਨ ਵਾਸਤੇ ਚੱਲੇ ਨੇ ਤੇ ਖਾਲੀ ਹੱਥ ਨਹੀਂ ਜਾਣਾ ਚਾਹੀਦਾ ਜਦੋਂ ਕਿਸੇ ਮਹਾਂਪੁਰਸ਼ ਜਾਂ ਗੁਰੂ ਦੇ ਜਾ ਕੇ ਦਰਸ਼ਨ ਕਰੀਏ। ਉਹਨਾਂ ਨੇ ਮਾਤਾ ਖੀਵੀ ਜੀ ਨੇ ਇੱਕ ਲੂਣ ਦੀ ਥੈਲੀ ਤੇ ਇੱਕ ਝਾੜੂ ਲੈ ਕੇ ਦਿੱਤਾ। ਜਦੋਂ ਲੈ ਕੇ ਆਏ ਝਾੜੂ ਤੇ ਲੂਣ, ਗੁਰੂ ਅੰਗਦ ਦੇਵ ਮਹਾਰਾਜ ਜੀ ਭਾਈ ਲਹਿਣਾ ਜੀ ਦੇ ਅੱਗੇ ਜਦੋਂ ਰੱਖਿਆ ਤੇ ਕਹਿਣ ਲੱਗੇ ਮਾਤਾ ਖੀਵੀ ਜੀ ਕਿ ਇਹਨਾਂ ਨੂੰ ਤੁਸੀਂ ਨਾਲ ਲੈ ਕੇ ਜਾਣਾ ਹੈ। ਤੇ ਗੁਰੂ ਅੰਗਦ ਦੇਵ ਭਾਈ ਲਹਿਣਾ ਜੀ ਕਹਿਣ ਲੱਗੇ ਕਿ ਇਹਨਾਂ ਨੂੰ ਲੈ ਕੇ ਕਿਉਂ ਜਾਣਾ, ਇਹਦਾ ਕੀ ਮਤਲਬ ਹੈ? ਤੇ ਮਾਤਾ ਖੀਵੀ ਜੀ ਕਹਿਣ ਲੱਗੇ ਕਿ ਜਿਸ ਤਰ੍ਹਾਂ ਮਿੱਠਾ ਖਾਣ ਦੇ ਨਾਲ, ਬਹੁਤੀ ਮਠਿਆਈ ਖਾਣ ਦੇ ਨਾਲ ਮਨ ਭਰ ਜਾਂਦਾ ਹੈ ਤੇ ਫਿਰ ਉਹ ਮਿੱਠਾ ਜ਼ਿਆਦਾ ਖਾਧਾ ਨਹੀਂ ਜਾ ਸਕਦਾ, ਤੇ ਜਿਹੜੀ ਨਮਕੀਨ ਵਾਲੀ ਵਸਤੂ ਹੁੰਦੀ ਹੈ, ਲੂਣ ਵਾਲੀ ਵਸਤੂ ਹੁੰਦੀ ਹੈ, ਉਹ ਜਿੰਨੀ ਮਰਜ਼ੀ ਖਾਈਏ ਤੇ ਮਨ ਅੱਕਦਾ ਨਹੀਂ ਹੈ। ਇਹ ਲੂਣ ਦੀ ਜਿਹੜਾ ਸਾਡਾ ਜਿਹੜਾ ਮਨ ਹੈ, ਕਹਿੰਦੇ ਤੁਹਾਡੀ ਸੇਵਾ ਕਰਦਿਆਂ ਕਰਦਿਆਂ ਕਦੇ ਵੀ ਅੱਕੇ ਨਾ, ਥੱਕੇ ਨਾ। ਇਹ ਲੂਣ ਦੀ ਨਿਆਈਂ ਸਾਡਾ ਮਨ ਜਿਹੜਾ ਹੈ, ਇਹ ਮਨ ਸਾਡਾ ਜਿਵੇਂ ਆਪਾਂ ਕੋਈ ਨਮਕੀਨ ਚੀਜ਼ ਖਾਂਦੇ ਹਾਂ, ਲੂਣ ਵਾਲੀ ਵਸਤੂ ਖਾਂਦੇ ਹਾਂ ਤੇ ਮਨ ਕਦੇ ਅੱਕਦਾ ਨਹੀਂ, ਜਿੰਨੀ ਮਰਜ਼ੀ ਖਾਈ ਜਾਈਏ। ਇਸੇ ਤਰ੍ਹਾਂ ਤੁਹਾਡੀ ਸੇਵਾ ਕਰਦਿਆਂ ਕਰਦਿਆਂ ਸਾਡਾ ਜਿਹੜਾ ਮਨ ਕਦੇ ਅੱਕੇ ਨਾ। ਫਿਰ ਗੁਰੂ ਭਾਈ ਲਹਿਣਾ ਜੀ ਕਹਿਣ ਲੱਗੇ ਝਾੜੂ ਦਾ ਕੀ ਮਤਲਬ ਹੈ? ਤੇ ਮਾਤਾ ਖੀਵੀ ਜੀ ਕਹਿਣ ਲੱਗੇ ਜਿਸ ਤਰ੍ਹਾਂ ਕਹਿੰਦੇ ਝਾੜੂ ਘਰ ਦੇ ਵਿੱਚੋਂ ਗੰਦਗੀ ਬਾਹਰ ਕੱਢਦਾ ਹੈ, ਇਸੇ ਤਰ੍ਹਾਂ ਜਿਹੜਾ ਤੁਹਾਡੀ ਕਿਰਪਾ ਰੂਪੀ ਜਿਹੜਾ ਹੱਥ ਹੈ, ਹੱਥ ਰੂਪੀ ਝਾੜੂ ਹੈ, ਕਿਰਪਾ ਰੂਪੀ ਝਾੜੂ ਤੁਸੀਂ ਸਾਡੇ ਮਨਾਂ ਵਿੱਚ ਮਾਰਨਾ ਹੈ। ਜਿਹੜੇ ਸਾਡੇ ਮਨ ਵਿਕਾਰੀ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਨਾਲ ਭਰੇ ਨੇ, ਆਪਣਾ ਕਿਰਪਾ ਰੂਪੀ ਝਾੜੂ ਮਾਰ ਕੇ ਇਹਨਾਂ ਨੂੰ ਬਾਹਰ ਕੱਢਣਾ ਹੈ। ਤੇ ਇਹ ਜਦੋਂ ਬਾਹਰ ਕੱਢੋਗੇ ਪੰਜ ਵਿਕਾਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਤੇ ਫਿਰ ਸਾਡੇ ਮਨ ਨੂੰ ਸ਼ਾਂਤੀ ਆਵੇਗੀ। ਜਦੋਂ ਸੰਗਤ ਜੀ ਮਾਤਾ ਖੀਵੀ ਦੇ ਨਾਲ ਇਹ ਜਿਹੜਾ ਇਤਿਹਾਸ ਹੈ ਲੂਣ ਤੇ ਝਾੜੂ ਦਾ ਜੁੜਿਆ ਹੋਇਆ ਹੈ, ਇਹ ਵਾਰਤਾ ਦੇ ਵਿੱਚ ਕਈ ਥਾਵਾਂ ਤੇ ਇਤਿਹਾਸ ਵਿੱਚ ਵੀ ਆਇਆ ਹੈ ਤੇ ਸੰਗਤਾਂ ਨੇ ਮੈਸੇਜ ਵੀ ਕੀਤਾ ਸੀ ਕਿ ਇਹਦਾ ਮਤਲਬ ਕੀ ਹੈ। ਪਰ ਜਿਹੜੀਆਂ ਸੰਗਤ ਜੀ ਜਗ੍ਹਾ ਤੇ ਆਮ ਚੜਾ ਦਿੰਦੇ ਨੇ ਸੁੱਖਣਾ ਸੁੱਖ ਕੇ, ਉਹਦਾ ਕੋਈ ਵੀ ਇਤਿਹਾਸ ਨਹੀਂ ਹੈ। ਜਿਹੜੀ ਆ ਮੜੀਆਂ ਮਸਾਣਾਂ ਬਣੀਆਂ ਹੁੰਦੀਆਂ ਜਾਂ ਲੋਕ ਕਿਤੇ ਥਾਂ ਤੇ ਆਪਣੇ ਖੇਤਾਂ ਦੇ ਵਿੱਚ ਮੜੀ ਬਣਾ ਕੇ ਉੱਥੇ ਲੂਣ ਤੇ ਝਾੜੂ ਸੁੱਖ ਲੈਂਦੇ, ਉਹਦੀ ਕੋਈ ਵੀ ਇਤਿਹਾਸਕ ਜਾਂ ਕੋਈ ਵਾਰਤਾ ਨਹੀਂ ਮਿਲਦੀ। ਤੇ ਜਿਹੜਾ ਗੁਰੂ ਘਰਾਂ ਦੇ ਵਿੱਚ ਝਾੜੂ ਚੜਾਇਆ ਜਾਂਦਾ ਹੈ, ਹੁਣ ਤੁਸੀਂ ਤਰਨਤਾਰਨ ਸਾਹਿਬ ਵੇਖੋਗੇ ਜਾ ਕੇ, ਤਰਨਤਾਰਨ ਸਾਹਿਬ ਵੱਧ ਵੱਧ ਤੋਂ ਵੱਧ ਝਾੜੂ ਚੜਾਇਆ ਜਾਂਦਾ ਹੈ ਤੇ ਲੂਣ ਚੜਾਇਆ ਜਾਂਦਾ ਹੈ। ਸੋ ਮਾਤਾ ਖੀਵੀ ਜੀ ਤੇ ਗੁਰੂ ਅੰਗਦ ਜੀ ਜੋ ਬਾਅਦ ਚ ਗੁਰੂ ਬਣੇ ਹਨ, ਪਹਿਲਾਂ ਬਾਬਾ ਲਹਿਣਾ ਜੀ ਸਨ, ਉਹਨਾਂ ਦੇ ਨਾਲ ਇਹ ਵਾਰਤਾ ਜੁੜੀ ਹੋਈ ਹੈ। ਸੋ ਸੰਗਤ ਜੀ, ਇਸੇ ਚੈਨਲ ਤੇ ਰਾਤ ਨੂੰ ਅੱਠ ਵਜੇ ਗੁਰਬਾਣੀ ਦੀ ਸੰਥਿਆ ਲੜੀਵਾਰ ਚੱਲ ਰਹੀ ਹੈ। ਸਾਰੀ ਸੰਥਿਆ ਪਲੇਲਿਸਟ ਦੇ ਵਿੱਚ ਪਈ ਹੋਈ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।